ਸਤਿ ਸ਼੍ਰੀ ਅਕਾਲ ਪੰਜਾਬੀਓ, ਕੈਨੇਡਾ ਵਿੱਚ ਸੈਟਲ ਹੋਣ ਦਾ ਸੁਪਨਾ ਦੇਖ ਰਹੇ ਆ, ਪਰ C R S score ਘੱਟ ਹੋਣ ਕਰਕੇ ਫਾਈਲ ਬਾਰ-ਬਾਰ ਰਿਜੈਕਟ ਹੋ ਰਹੀ ਆ। ਕੀ ਤੁਹਾਨੂੰ ਪਤਾ ਕੈਨੇਡਾ ਪੀਆਰ ਹਾਸਲ ਕਰਨ ਦਾ ਸਭ ਤੋਂ ਵੱਡਾ ਰਾਜ਼ ਸਿਰਫ ਤੁਹਾਡੀ ਪੜ੍ਹਾਈ ਜਾਂ ਤੁਹਾਡੇ ਪੈਸੇ ਵਿੱਚ ਨਹੀਂ, ਸਗੋਂ ਇੱਕ ਐਸੇ ਸਕੋਰ ਵਿੱਚ ਲੁਕਿਆ ਜਿਸ ਨੂੰ C R S score ਕਹਿੰਦੇ ਆ। ਹਜ਼ਾਰਾਂ ਲੋਕ ਸਾਲਾਂ ਤੋਂ ਕੈਨੇਡਾ ਪੀਆਰ ਦੀ ਕੋਸ਼ਿਸ਼ ਕਰ ਰਹੇ ਆ, ਪਰ ਘੱਟ C R S score ਕਾਰਨ ਉਹਨਾਂ ਦਾ ਸੁਪਨਾ ਪੂਰਾ ਨਹੀਂ ਹੋ ਪਾਉਂਦਾ। ਜੇ ਤੁਸੀਂ ਚਾਹੁੰਦੇ ਆ ਕਿ ਤੁਹਾਡਾ ਕੈਨੇਡਾ ਪੱਕੇ ਹੋਣ ਦਾ ਸੁਪਨਾ ਸੱਚ ਹੋਵੇ, ਤਾਂ ਇਸ ਵੀਡੀਓ ਨੂੰ ਪੂਰਾ ਦੇਖੋ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਇਸ ਵੀਡੀਓ ਉੱਪਰ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਤੇ ਕਮੈਂਟ ਕਰੋ ਤੁਹਾਡਾ C R S score ਕਿੰਨਾ ਆ ਰਿਹਾ। ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ ਕਿ C R S score ਹੁੰਦਾ ਕੀ ਆ ਤੇ ਕੈਨੇਡਾ ਦੇ ਤਾਜ਼ਾ ਸਰਕਾਰੀ ਨਿਯਮਾਂ ਅਨੁਸਾਰ ਇਸ ਨੂੰ ਕਿਵੇਂ ਵਧਾਇਆ ਜਾ ਸਕਦਾ ਤਾਂ ਜੋ ਤੁਹਾਡੀ ਕੈਨੇਡਾ ਪੀਆਰ ਪੱਕੀ ਹੋ ਸਕੇ। C R S score ਦਾ ਮਤਲਬ ਆ ਕੰਪਰੀਹੈਂਸਿਵ ਰੈਂਕਿੰਗ ਸਿਸਟਮ ਸਕੋਰ। ਇਹ ਇੱਕ ਪੁਆਇੰਟ ਸਿਸਟਮ ਆ ਜੋ ਕੈਨੇਡਾ ਸਰਕਾਰ Express Entry ਸਿਸਟਮ ਹੇਠਾਂ ਵਰਤਦੀ ਆ। ਇਸ ਸਿਸਟਮ ਨੂੰ ਤਿੰਨ ਮੁੱਖ ਪ੍ਰੋਗਰਾਮਾਂ ਵਿੱਚ ਵਰਤਿਆ ਜਾਂਦਾ: Federal Skill Worker Program, Federal Skill Trade Program ਤੇ ਕੈਨੇਡੀਅਨ ਐਕਸਪੀਰੀਅੰਸ ਕਲਾਸ। ਜਦੋਂ ਵੀ ਕੋਈ ਬੰਦਾ ਕੈਨੇਡਾ ਪੀਆਰ ਲਈ ਪ੍ਰੋਫਾਈਲ ਬਣਾਉਂਦਾ ਤਾਂ ਉਸ ਨੂੰ ਕਈ ਵੱਖ-ਵੱਖ ਗੱਲਾਂ ਅਨੁਸਾਰ ਪੁਆਇੰਟ ਮਿਲਦੇ ਆ। ਇਹ ਸਾਰੇ ਪੁਆਇੰਟ ਮਿਲਾ ਕੇ ਤੁਹਾਡਾ C R S score ਬਣਾਉਂਦੇ ਆ। ਕੁੱਲ ਸਕੋਰ ਬਾਰਾਂ ਸੌ ਪੁਆਇੰਟ ਦਾ ਹੁੰਦਾ। ਬਾਰਾਂ ਸੌ ਵਿੱਚੋਂ ਛੇ ਸੌ ਅੰਕ ਤੁਹਾਡੇ ਕੋਰ ਫੈਕਟਰ ਤੇ ਆਧਾਰਿਤ ਹੁੰਦੇ ਆ ਤੇ ਬਾਕੀ ਦੇ ਛੇ ਸੌ ਤੁਹਾਨੂੰ ਵਿਸ਼ੇਸ਼ ਸਥਿਤੀਆਂ ਜਿਵੇਂ ਕਿ ਪੀ ਐਨ ਪੀ ਮਿਲਣ ਤੇ ਮਿਲਦੇ ਆ। ਦੋਸਤੋ, ਇਹ ਸਕੋਰ ਤੁਹਾਡੀ ਉਮਰ, ਪੜ੍ਹਾਈ, ਭਾਸ਼ਾ ਦੇ ਟੈਸਟ, ਕੰਮ ਦਾ ਤਜਰਬਾ, ਸਪੋਰਟਸ ਦੀਆਂ ਸਕਿੱਲ, ਕੈਨੇਡਾ ਵਿੱਚ ਪੜ੍ਹਾਈ ਤੇ ਤਜਰਬਾ, ਜੋਬ ਆਫਰ ਤੇ ਪੀ ਐਨ ਪੀ ਨੋਮੀਨੇਸ਼ਨ ਉੱਤੇ ਆਧਾਰਿਤ ਹੁੰਦਾ ਵਾ। ਹਰ ਦੋ ਹਫ਼ਤੇ ਬਾਅਦ ਕੈਨੇਡਾ ਸਰਕਾਰ ਡਰਾਅ ਕੱਢਦੀ ਆ। ਜਿਨ੍ਹਾਂ ਦਾ C R S score cut off ਤੋਂ ਉੱਪਰ ਹੁੰਦਾ ਵਾ, ਉਹਨਾਂ ਨੂੰ I T A ਮਤਲਬ ਇਨਵੀਟੇਸ਼ਨ ਟੂ ਅਪਲਾਈ ਮਿਲ ਜਾਂਦਾ ਵਾ। ਹੁਣ ਆਓ ਸਮਝਦੇ ਹਾਂ C R S ਦੇ ਮੁੱਖ ਫੈਕਟਰ ਤੇ ਕਿਸ ਫੈਕਟਰ ਦੇ ਤੁਹਾਨੂੰ ਕਿੰਨੇ ਸਕੋਰ ਮਿਲਦੇ ਆ, ਤਾਂ ਕਿ ਤੁਸੀਂ ਵੀ ਆਪਣੀ ਕੈਨੇਡਾ ਪੀਆਰ ਜਲਦੀ ਕਰਵਾ ਸਕੋ। ਨੰਬਰ ਇੱਕ, ਉਮਰ। ਜੇ ਤੁਹਾਡੀ ਉਮਰ ਅਠਾਰਾਂ ਤੋਂ ਉਨੱਤੀ ਸਾਲ ਦੇ ਵਿਚਕਾਰ ਆ ਤਾਂ ਤੁਹਾਨੂੰ ਇੱਕ ਸੌ ਦਸ ਅੰਕ ਮਿਲਦੇ ਆ। ਜਿਵੇਂ ਜਿਵੇਂ ਉਮਰ ਵੱਧਦੀ ਆ, ਤੁਹਾਨੂੰ ਸੀ ਆਰ ਐਸ ਸਕੋਰ ਵਿੱਚੋਂ ਅੰਕ ਮਿਲਣੇ ਘੱਟ ਹੋ ਜਾਂਦੇ ਆ। ਇਸ ਲਈ ਜਿੰਨਾ ਜਲਦੀ ਹੋ ਸਕੇ ਘੱਟ ਉਮਰ ਵਿੱਚ ਕੈਨੇਡਾ ਸੈਟਲ ਹੋ ਜਾਵੋ। ਨੰਬਰ ਦੋ, ਸਿੱਖਿਆ: ਜੇ ਤੁਹਾਡੇ ਕੋਲ ਮਾਸਟਰ ਜਾਂ ਉਸ ਤੋਂ ਉੱਚ ਡਿਗਰੀ ਆ, ਤਾਂ ਤੁਸੀਂ ਈ ਸੀ ਏ ਕਰਵਾਈ ਹੋਵੇ ਤਾਂ ਤੁਹਾਨੂੰ ਇਸ ਦੇ ਇੱਕ ਸੌ ਪੈਂਤੀ ਅੰਕ ਮਿਲਦੇ ਆ। ਈ ਸੀ ਏ ਦੀ ਰਿਪੋਰਟ ਪੰਜ ਸਾਲ ਤੱਕ ਚੱਲ ਸਕਦੀ ਆ। ਜੇ ਤੁਸੀਂ ਵੀ ਈ ਸੀ ਏ ਕਰਵਾਉਣਾ ਚਾਹੁੰਦੇ ਤਾਂ ਇਹ ਵੀਡੀਓ ਨੂੰ ਪੂਰਾ ਦੇਖੋ। ਨੰਬਰ ਤਿੰਨ, ਤੁਸੀਂ ਆਈਲੈਟਸ, ਜੋ ਇੰਗਲਿਸ਼ ਦਾ ਟੈਸਟ ਆ, ਜਾਂ ਟੈਫ, ਜੋ ਫਰੈਂਚ ਭਾਸ਼ਾ ਦਾ ਟੈਸਟ ਦੇ ਸਕਦੇ ਆ, ਜਿਸ ਨਾਲ ਤੁਹਾਨੂੰ ਸੀ ਆਰ ਐਸ ਸਕੋਰ ਹੋਰ ਵੱਧ ਜਾਂਦੇ ਆ। ਸੀ ਐਲ ਬੀ ਨੌਂ ਤੇ ਸੀ ਐਲ ਬੀ ਦਸ ਸਕੋਰ ਕਰਕੇ ਤੁਹਾਡਾ ਸੀ ਆਰ ਐਸ ਸਕੋਰ ਹੋਰ ਵੀ ਵੱਧ ਜਾਂਦਾ। ਨੰਬਰ ਚਾਰ, ਕੰਮ ਦੇ ਅਨੁਭਵ। ਤਿੰਨ ਸਾਲ ਜਾਂ ਇਸ ਤੋਂ ਵੱਧ ਕੰਮ ਦਾ ਅਨੁਭਵ ਹੋਣ ਤੇ ਤੁਹਾਨੂੰ ਪੰਜਾਹ ਅੰਕ ਮਿਲ ਸਕਦੇ ਆ, ਜੋ ਤੁਹਾਡੀ ਪੀਆਰ ਵਿੱਚ ਮਦਦ ਕਰਦੇ ਆ। ਨੰਬਰ ਪੰਜ, ਜੀਵਨ ਸਾਥੀ ਨਾਲ ਸੰਬੰਧਿਤ ਫੈਕਟਰ। ਜੇਕਰ ਤੁਸੀਂ ਵਿਆਹੇ ਆ ਤਾਂ ਤੁਹਾਡੇ ਜੀਵਨ ਸਾਥੀ ਨੇ ਆਈਲੈਟਸ ਸਿੱਖਿਆ ਦੇ ਅਨੁਭਵ ਵੀ ਜੋੜੇ ਜਾਂਦੇ ਆ। ਨੰਬਰ ਛੇ, ਜਿਵੇਂ ਕਿ ਤੁਹਾਨੂੰ ਕਿਸੇ ਕੈਨੇਡਾ ਦੀ ਪ੍ਰੋਵਿੰਸ ਵੱਲੋਂ ਪੀ ਐਨ ਪੀ ਮਿਲ ਜਾਂਦੀ ਆ ਤਾਂ ਤੁਹਾਨੂੰ ਛੇ ਸੌ ਅੰਕ ਸਿੱਧੇ ਮਿਲਦੇ ਆ। ਜੇਕਰ ਤੁਹਾਡੇ ਕੋਲ ਲਾਜ਼ਮੀ ਜੋਬ ਆਫਰ ਲੈਟਰ, ਕੈਨੇਡਾ ਦੀ ਸਿੱਖਿਆ ਜਾਂ ਸਿਬਲਿੰਗ ਉੱਥੇ ਰਹਿੰਦੇ ਆ ਤਾਂ ਤੁਹਾਡੇ ਅੰਕ ਵੱਧਦੇ ਆ। ਹੁਣ ਆਓ ਇੱਕ ਉਦਾਹਰਨ ਨਾਲ ਸੀ ਆਰ ਐਸ ਸਕੋਰ ਨੂੰ ਕੈਲਕੂਲੇਟ ਕਰਕੇ ਸਮਝਦੇ ਹਾਂ। ਮੰਨ ਲਓ ਤੁਹਾਡੀ ਉਮਰ ਉਨੱਤੀ ਸਾਲ ਦੀ ਆ, ਤੁਹਾਨੂੰ ਇਸ ਦੇ ਇੱਕ ਸੌ ਦਸ ਅੰਕ ਮਿਲੇ। ਤੁਹਾਡੇ ਕੋਲ ਮਾਸਟਰ ਡਿਗਰੀ ਆ ਤਾਂ ਇਸ ਦੇ ਇੱਕ ਸੌ ਪੈਂਤੀ ਅੰਕ ਮਿਲੇ। ਜੇਕਰ ਤੁਹਾਡੇ ਆਈਲੈਟਸ ਵਿੱਚੋਂ ਸੀ ਐਲ ਬੀ ਨੌਂ ਤਾਂ ਤੁਹਾਨੂੰ ਇੱਕ ਸੌ ਚੌਵੀ ਅੰਕ ਮਿਲੇ। ਤਿੰਨ ਸਾਲ ਦਾ ਅਨੁਭਵ ਹੋਣ ਤੇ ਤੁਹਾਨੂੰ ਪੰਜਾਹ ਅੰਕ ਮਿਲੇ ਤੇ ਜੀਵਨ ਸਾਥੀ ਜੇ ਆਈਲੈਟਸ ਕਰ ਚੁੱਕੇ ਆ ਤੇ ਈ ਸੀ ਏ ਵੀ ਆ, ਤੁਹਾਨੂੰ ਵੀਹ ਵੀਹ ਅੰਕ ਹੋਰ ਮਿਲਦੇ ਆ। ਇਹ ਸਾਰੇ ਅੰਕਾਂ ਨੂੰ ਮਿਲਾ ਕੇ ਤੁਹਾਡਾ ਸਕੋਰ ਚਾਰ ਸੌ ਚਾਲੀ ਤੋਂ ਚਾਰ ਸੌ ਸੱਤਰ ਤੱਕ ਬਣਦਾ ਵਾ। ਪਰ ਹੁਣ ਗੱਲ ਕਰੀਏ ਇਹ ਸਕੋਰ ਨੂੰ ਵਧਾਇਆ ਕਿਵੇਂ ਜਾ ਸਕਦਾ। ਨੰਬਰ ਇੱਕ, ਆਈਲੈਟਸ ਨੂੰ ਸੁਧਾਰੋ। ਸੀ ਐਲ ਬੀ ਸੱਤ ਤੇ ਸੀ ਐਲ ਬੀ ਨੌਂ ਜਾਂ ਦਸ ਲੈ ਕੇ ਆਉਣ ਤੇ ਤੁਹਾਡੇ ਅੰਕ ਵੱਧ ਸਕਦੇ ਆ। ਇਹ ਸਭ ਤੋਂ ਆਸਾਨ ਤੇ ਪ੍ਰਭਾਵਸ਼ਾਲੀ ਢੰਗ ਆ, ਪਰ ਤੁਹਾਨੂੰ ਥੋੜ੍ਹੀ ਮਿਹਨਤ ਕਰਨੀ ਪੈ ਸਕਦੀ ਆ। ਨੰਬਰ ਦੋ, ਸਿੱਖਿਆ ਨੂੰ ਅਪਗ੍ਰੇਡ ਕਰੋ ਜਾਂ ਈ ਸੀ ਏ ਕਰਵਾਓ। ਇੱਕ ਤੋਂ ਵੱਧ ਡਿਗਰੀ ਹੋਣ ਦੇ ਵੀ ਤੁਹਾਨੂੰ ਅੰਕ ਮਿਲਦੇ ਆ, ਜਿਸ ਨਾਲ ਤੁਹਾਡਾ ਸੀ ਆਰ ਐਸ ਸਕੋਰ ਹੋਰ ਵੀ ਵੱਧ ਜਾਂਦਾ। ਨੰਬਰ ਤਿੰਨ, ਅਨੁਭਵ ਵਧਾਓ। ਆਪਣੀ ਨੌਕਰੀ ਵਿੱਚ ਤਿੰਨ ਸਾਲ ਜਾਂ ਇਸ ਤੋਂ ਵੱਧ ਦੇ ਅਨੁਭਵ ਲਵੋ। ਇਸ ਨਾਲ ਵੀ ਤੁਹਾਡਾ ਸੀ ਆਰ ਐਸ ਸਕੋਰ ਹੋਰ ਵੀ ਉੱਪਰ ਚੜ੍ਹ ਜਾਂਦਾ ਵਾ। ਨੰਬਰ ਚਾਰ, ਕਿਸੇ ਸਪੈਸ਼ਲ ਪੀ ਐਨ ਪੀ ਵਿੱਚ ਅਪਲਾਈ ਕਰੋ। ਜੇਕਰ ਤੁਹਾਨੂੰ ਪ੍ਰੋਵਿੰਸ ਨੋਮੀਨੇਸ਼ਨ ਮਿਲ ਜਾਵੇ ਤਾਂ ਤੁਹਾਨੂੰ ਛੇ ਸੌ ਅੰਕ ਐਕਸਟਰਾ ਮਿਲਦੇ ਆ। ਪੀ ਐਨ ਪੀ ਨੋਮੀਨੇਸ਼ਨ ਸਭ ਤੋਂ ਤਾਕਤਵਰ ਤਰੀਕਾ। ਜੇ ਤੁਹਾਨੂੰ ਕਿਸੇ ਕੈਨੇਡੀਅਨ ਪ੍ਰੋਵਿੰਸ ਤੋਂ ਪੀ ਐਨ ਪੀ ਮਿਲ ਜਾਂਦੀ ਆ ਤਾਂ ਤੁਹਾਡੇ ਛੇ ਸੌ ਅੰਕ ਸਿੱਧੇ ਜੁੜ ਜਾਂਦੇ ਆ। ਮਤਲਬ ਭਾਵ ਤੁਹਾਡਾ ਸੀ ਆਰ ਐਸ ਸਕੋਰ ਚਾਰ ਸੌ ਹੋਵੇ, ਪੀ ਐਨ ਪੀ ਨਾਲ ਉਹ ਇੱਕ ਹਜ਼ਾਰ ਹੋ ਜਾਵੇਗਾ ਤੇ ਤੁਹਾਡੀ I T A ਮਤਲਬ ਪੀ ਆਰ ਪੱਕੀ ਸਮਝੋ। ਹਰ ਪ੍ਰੋਵਿੰਸ ਦੀ ਆਪਣੀ ਐਲੀਜੀਬਿਲਟੀ ਹੁੰਦੀ ਆ, ਜਿਵੇਂ ਟੋਰਾਂਟੋ, ਅਲਬਰਟਾ, ਮੈਨੀਟੋਬਾ, ਬੀ ਸੀ, ਜੋ ਵੱਖ-ਵੱਖ ਓਕੂਪੇਸ਼ਨ ਤੇ ਬੁਲਾਉਂਦੇ ਆ। ਜੇ ਤੁਸੀਂ ਇਸ ਬਾਰੇ ਹੋਰ ਵੀ ਜਾਣਕਾਰੀ ਚਾਹੁੰਦੇ ਆ ਤਾਂ ਕਮੈਂਟ ਕਰਕੇ ਦੱਸੋ, ਆਪਾਂ ਇਸ ਤੇ ਇੱਕ ਅਲੱਗ ਤੋਂ ਵੀਡੀਓ ਬਣਾ ਦੇਵਾਂਗੇ। ਨੰਬਰ ਪੰਜ, ਫ੍ਰੈਂਚ ਭਾਸ਼ਾ ਸਿੱਖੋ। ਟੈਫ ਤੇ ਟੀ ਸੀ ਐਫ ਦੇ ਰਾਹੀਂ ਤੁਸੀਂ ਸੀ ਐਲ ਬੀ ਸੱਤ ਤੋਂ ਸੀ ਐਲ ਬੀ ਨੌਂ ਤੱਕ ਲੈ ਕੇ ਆਉਣ ਤੇ ਪੰਜਾਹ ਤੋਂ ਵੱਧ ਐਕਸਟਰਾ ਅੰਕ ਮਿਲਦੇ ਆ, ਜਿਸ ਨਾਲ ਤੁਹਾਡੀ ਪੀ ਆਰ ਦੇ ਚਾਂਸ ਹੋਰ ਵੀ ਵੱਧ ਜਾਂਦੇ ਆ। ਨੰਬਰ ਛੇ, ਐਲ ਐਮ I ਵਾਲੀ ਜੋਬ ਆਫਰ। ਇਸ ਨਾਲ ਤੁਹਾਨੂੰ ਪੰਜਾਹ ਤੋਂ ਦੋ ਸੌ ਅੰਕ ਮਿਲਦੇ ਆ। ਨੰਬਰ ਸੱਤ, ਕੈਨੇਡਾ ਵਿੱਚ ਸਿੱਖਿਆ ਲਵੋ। ਕੈਨੇਡਾ ਵਿੱਚ ਪੜ੍ਹਾਈ ਕਰਕੇ P G W P post graduation work permit ਤੇ ਪੀ ਆਰ ਦੇ ਰਸਤੇ ਖੁੱਲ੍ਹਦੇ ਆ। ਜੇਕਰ ਤੁਸੀਂ ਵਿਆਹੇ ਹੋਏ ਆ ਤਾਂ ਤੁਹਾਡੇ ਜੀਵਨ ਸਾਥੀ ਦੇ ਆਈਲਟਸ, ਈ ਸੀ ਐ ਦੇ ਵੀ ਅਨੁਭਵ ਮਹੱਤਵਪੂਰਨ ਆ। ਕਈ ਵਾਰੀ ਉਹ ਪ੍ਰਿੰਸੀਪਲ ਐਪਲੀਕੈਂਟ ਬਣ ਕੇ ਹੋਰ ਵਧੀਆ ਰਿਜ਼ਲਟ ਲਿਆ ਸਕਦੇ ਆ। ਹੁਣ ਗੱਲ ਕਰੀਏ Express Entry ਦੇ ਕੱਟ ਆਫ ਸਕੋਰ ਕਿਵੇਂ ਚੱਲਦਾ ਵਾ। ਹਰ ਦੋ ਹਫ਼ਤੇ ਵਿੱਚ I R C C ਇੱਕ ਡਰਾ ਕਰਦਾ ਵਾ। ਦੋ ਹਜ਼ਾਰ ਤੇਈ ਤੋਂ ਚੌਵੀ ਵਿੱਚ ਇਹ ਕੱਟ ਆਫ ਚਾਰ ਸੌ ਇਕਿਆਸੀ ਤੋਂ ਪੰਜ ਸੌ ਚੌਵੀ ਦੇ ਵਿਚਕਾਰ ਰਿਹਾ ਸੀ, ਪਰ ਜੇਕਰ ਤੁਹਾਡੇ ਕੋਲ ਪੀ ਐਨ ਪੀ ਹੋਵੇ ਤਾਂ ਤੁਸੀਂ ਤਿੰਨ ਸੌ ਦੇ ਸਕੋਰ ਤੋਂ ਵੀ I T A ਲੈ ਕੇ ਆ ਸਕਦੇ ਆ। ਹੁਣ ਕੁਝ ਆਮ ਸਵਾਲ ਜਵਾਬ ਕਰੀਏ। ਜੇਕਰ ਮੇਰਾ ਸੀ ਆਰ ਐਸ ਸਕੋਰ ਘੱਟ ਹੋਵੇ ਤਾਂ ਕੀ ਕਰੀਏ? ਇਸ ਦੇ ਲਈ ਤੁਹਾਨੂੰ ਆਈਲਟਸ ਨੂੰ ਸੁਧਾਰਨਾ ਚਾਹੀਦਾ ਜਾਂ ਫ੍ਰੈਂਚ ਸਿੱਖਣੀ ਚਾਹੀਦੀ। ਨਾਲ ਦੇ ਨਾਲ ਤੁਸੀਂ ਪੀ ਐਨ ਪੀ ਪ੍ਰੋਗਰਾਮ ਵਿੱਚ ਵੀ ਅਪਲਾਈ ਕਰ ਸਕਦੇ ਆ। ਨੰਬਰ ਦੋ, Express Entry ਦੀ ਪ੍ਰੋਫਾਈਲ ਕਿੰਨੇ ਸਮੇਂ ਲਈ ਵੈਲਿਡ ਰਹਿੰਦੀ ਆ? Express Entry ਦੀ ਪ੍ਰੋਫਾਈਲ ਬਾਰਾਂ ਮਹੀਨਿਆਂ ਲਈ ਵੈਲਿਡ ਰਹਿੰਦੀ ਆ। ਨੰਬਰ ਤਿੰਨ, ਕੀ ਤੁਸੀਂ Express Entry ਵਿੱਚ ਪ੍ਰੋਫਾਈਲ ਫ੍ਰੀ ਬਣਾਉਂਦੇ ਆ? ਹਾਂ, ਪ੍ਰੋਫਾਈਲ ਫ੍ਰੀ ਬਣਦੀ ਆ, ਕੋਈ ਫੀਸ ਨਹੀਂ ਹੁੰਦੀ। I T A ਮਿਲਣ ਤੋਂ ਬਾਅਦ ਫੀਸ ਲੱਗਦੀ ਆ। ਆਖਰ ਵਿੱਚ ਸਮਰੀ ਕਰੀਏ ਤਾਂ C R S score P R ਦਾ ਸਭ ਤੋਂ ਵੱਡਾ ਫੈਕਟਰ ਵਾ। ਇਹ ਤੁਹਾਡੀ ਉਮਰ, ਆਈਲਟਸ, ਅਨੁਭਵ, ਸਿੱਖਿਆ ਤੇ ਨਿਰਭਰ ਕਰਦਾ। ਤੁਸੀਂ ਇਸ ਨੂੰ ਸਹੀ ਰਣਨੀਤੀ ਨਾਲ ਵਧਾ ਵੀ ਸਕਦੇ ਆ। ਤਾਂ ਦੋਸਤੋ, ਸੀ ਆਰ ਐਸ ਸਕੋਰ ਕੋਈ ਜਾਦੂ ਨਹੀਂ, ਸਗੋਂ ਤੁਹਾਡੀ ਮਿਹਨਤ ਤੇ ਸਹੀ ਤਿਆਰੀ ਦਾ ਨਤੀਜਾ ਵਾ। ਜੇ ਤੁਸੀਂ ਆਈਲਟਸ ਵਿੱਚੋਂ ਸੀ ਐਲ ਬੀ ਨੌਂ ਲੈ ਆਓ, ਫ੍ਰੈਂਚ ਸਿੱਖ ਲਵੋ, ਸਪਾਊਸ ਦੇ ਸਕੋਰ ਜੋੜ ਲਵੋ, ਤੁਹਾਡੇ ਕੋਲ ਸਟੱਡੀ ਕਰਕੇ ਤਜਰਬਾ ਲੈ ਆਓ ਤੇ ਪੀ ਐਨ ਪੀ ਟਾਰਗੇਟ ਕਰੋ, ਤਾਂ ਤੁਹਾਡਾ ਸੀ ਆਰ ਐਸ ਸਕੋਰ ਬਹੁਤ ਤੇਜ਼ੀ ਨਾਲ ਵੱਧ ਸਕਦਾ ਤੇ ਅਗਲੇ ਹੀ ਡਰਾ ਵਿੱਚ ਤੁਹਾਨੂੰ ਵੀ I T A ਮਿਲ ਸਕਦੀ ਆ। ਤੇ ਇਸ ਤਰ੍ਹਾਂ ਦੀ ਹੋਰ ਵੀਡੀਓ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਤੇ ਵੀਡੀਓ ਨੂੰ ਸ਼ੇਅਰ ਕਰੋ। ਧੰਨਵਾਦ।